ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਸਾਡੀ ਗੰਗਾ ਜੀ ਬਿਮਾਰ ਆ, ਬੜੀ ਟੈਨਸ਼ਨ ਆ ਸਾਨੂੰ ਉਹਦੀ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਉੱਧਰੋਂ ਗੰਗਾ ਬਿਮਾਰ ਤੇ ਇੱਧਰੋਂ ਸਾਡੇ ਘਰੇ ਮੱਖੀਆਂ ਵੜ ਗਈਆਂ, ਮਧੂ ਮੱਖੀਆਂ। ਆਹ ਦਰਵਾਜ਼ੇ ਬੰਦ ਕੀਤੇ, ਆਪੇ ਨਿਕਲ ਜਾਣੀਆਂ ਵਾ। ਮੈਂ ਦਰਵਾਜ਼ੇ ਤਾਂ ਹੀ ਬੰਦ ਕਰਤੇ। ਕਿੱਥੇ ਗਈਆਂ? ਹਾਂ, ਉਹ ਸਾਰੀਆਂ। ਪੱਖਾ ਚਲਾਇਆ, ਪਤਾ ਨਹੀਂ ਕਿੱਥੋਂ ਆ ਗਈਆਂ। ਵੜੀਆਂ ਦੇਖ ਲੈ, ਪਤਾ ਨਹੀਂ ਕਿੱਧਰ ਦੀ ਹੋਊਗੀਆਂ।
ਉਹ ਮੋਢੇ ਥਾਣੀ ਮੈਂ ਕਿਹਾ ਮੈਂ ਦੇਖਿਆ।
ਫੇਰ ਵੀ ਕਿਸੇ ਚੀਜ਼ ਦੀ ਇਹਨਾਂ ਨੂੰ ਮਹਿਕ ਆਈ ਹੋਊਗੀ, ਕੁਛ ਇਦਾਂ ਦਾ ਹੋਊਗਾ ਹੀ ਜਿਹੜਾ ਇਦਾਂ ਖਿੱਚੀ।
ਚਾਹ ਰਿੱਝਦੀ ਸੀਗੀ ਬਸ, ਹੋਰ ਤਾਂ ਕੁਛ ਨਹੀਂ।
ਉਹੀ ਇਹ ਹੁੰਦਾ ਜਿਹੜੇ ਮਧੂ ਮੱਖੀਆਂ ਘਰਾਂ 'ਚ ਜੇਹੜੀਆਂ ਸ਼ਹਿਦ ਲਈ ਰੱਖਦੇ ਆ ਨਾ, ਇਹਨਾਂ ਨੂੰ ਜਿਹੜੀ ਖੰਡ ਘੋਲ ਘੋਲ ਕੇ ਪਾਉਂਦੇ, ਉਹਦੀ ਮਹਿਕ ਨਾਲ ਇਹ ਆ ਜਾਂਦੀਆਂ। ਆਹ ਦੇਖ ਕਿੰਨੀਆਂ ਮਧੂ ਮੱਖੀਆਂ। ਹੁਣ ਮਨੀ ਕੋਲੋਂ ਜਾਂ ਫਿਰ ਉਹ ਮੰਗਾਵਾਂ, ਕੀ ਕਹਿੰਦੇ ਹੁੰਦੇ ਉਹਨੂੰ, ਮਾਰਨ ਵਾਲੀ, ਮੱਛਰ ਮਾਰਨ ਵਾਲੀ, ਉਹਦੇ ਨਾਲ ਮਰੂਗੀ, ਸਪਰੇਅ ਨਾਲ।
ਝਾੜੂ ਇੱਧਰ ਹੀ ਆ, ਝਾੜੂ, ਫੁੱਲ ਝਾੜੂ।
ਤੂੰ ਰਹਿਣ ਦੇ, ਲੜ ਲੁੜ ਜਾਊਗੀਆਂ ਐਵੇਂ। ਨਿਕਲ ਜਾਣੀਆਂ। ਕਿੰਨੀਆਂ ਤਾਂ ਮਰ ਗਈਆਂ, ਹੈਂ?
ਮਖੀਰ ਆ ਇਹ ਡੂਮਣਾਂ ਦੀ।
ਬਰੀਕ ਮੱਖੀਆਂ।
ਆਹੋ, ਘਰਾਂ 'ਚ ਇਹ ਕੁਛ ਵੀ ਕਹਿੰਦੀ।
ਕਹਿੰਦੀਆਂ ਕਿਉਂ ਨਹੀਂ? ਮੇਰੇ ਅੱਗੇ ਗਈ, ਇੱਕ ਵਾਰੀ ਪੈਰ ਤੇ ਲੜੀ ਸੀ ਉੱਥੇ।
ਉਹ ਓਦਾਂ ਲਾਲ ਹੋ ਜਾਂਦਾ ਹੁੰਦਾ ਥਾਂ।
ਹਾਂ ਦੇ। ਹੈ ਵੀ ਕਿੱਦਾਂ ਭਰਨ ਭਰਨ ਕਰਦੀਆਂ। ਕਿੱਥੋਂ ਆਏ? ਧੁੱਪ ਵੀ ਲੱਗਦੀ, ਉਦਾਂ ਵੀ ਇਹ ਹੈਗਾ। ਪਿਛਲੇ ਸਿਆਲਾਂ ਵਿੱਚ ਵੀ ਜਦੋਂ ਵੀ ਉਹ ਕਰੀਦਾ ਸੀਗਾ, ਮੈਂ ਨਵਾਂ ਝਾੜੂ ਲਿਆ, ਟੁੱਟ ਜਾਣਾ ਇਹੋ ਇਹਨਾਂ ਦੇ ਮਾਰ ਮਾਰ ਕੇ।
ਮਾਰਨਾ ਨਹੀਂ, ਇੱਦਾਂ ਬੋਰੀਆਂ ਬੋਰੀਆਂ ਥੱਲੇ ਨੂੰ ਲਾਉਣੀਆਂ।
ਹਾਂ।
ਬਾਹਰ ਆ ਜਾਣ। ਮਾਰਨਾ ਨਹੀਂ।
ਮੈਨੂੰ ਤਾਂ ਨਹੀਂ ਲੱਗਦਾ ਇੰਨਾ ਉੱਧਰੋਂ। ਇੱਧਰੋਂ ਬਾਹਰੋਂ ਨਹੀਂ ਵੱਜ ਕੇ ਮਰਦੀਆਂ। ਉੱਤੋਂ ਮਨੀ ਦਾ ਫੋਨ ਆਇਆ, ਵੱਛੀ ਵੀ, ਗੰਗਾ ਵੀ ਕਿੰਨੀ ਬਿਮਾਰ ਹੋ ਗਈ, ਪਤਾ ਹੀ ਨਹੀਂ ਉਹਨੂੰ ਕੀ ਹੋਇਆ ਇੱਕਦਮ ਵੱਛੀ ਨੂੰ।
ਕੀ ਹੋਇਆ?
ਡਾਕਟਰ ਆਉਣ ਲੱਗਾ, ਪਤਾ ਨਹੀਂ।
ਹਾਂ, ਪੱਠੇ ਨਹੀਂ ਖਾਂਦੀ?
ਖਾਂਦੀ ਨਹੀਂ, ਜੀਭ ਵੀ ਬਾਹਰ ਨੂੰ ਕੱਢੀ, ਕਹਿੰਦਾ ਬੜਾ ਹੀ ਉਹਨੂੰ ਕੀ ਕਹੀਦਾ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਕੰਬਦੀ ਪਈ ਆ। ਹੁਣ ਡਾਕਟਰ ਆਉਣ ਲੱਗਾ। ਸਵੇਰੇ ਤਾਂ ਬੜੀ ਸੋਹਣੀ ਪੱਠੇ ਖਾਧੇ, ਧੁੱਪੇ ਵੀ ਬੰਨ੍ਹੀ ਅਸੀਂ। ਮੈਂ ਕਿਹਾ ਮਾੜੀ ਮੋਟੀ ਮੌਸਮ ਚੇਂਜ ਹੁੰਦਾ ਹੋਊ ਤਾਂ ਹੋ ਗਈ ਹੋਊਗੀ। ਪੱਲਾ ਲਾਇਆ ਹੋਇਆ, ਉਹ ਵਾਲੇ ਵੀ ਬੰਦ ਕੀਤੇ ਹੋਏ ਸਾਰੇ ਠੰਡ ਤੋਂ। ਠੰਡ ਨਾਲ ਇੰਨੀ ਹਜੇ ਹੋਈ ਵੀ ਨਹੀਂ ਗੀ।
ਆਹੋ।
2 ਮਹੀਨੇ ਆ, ਉਦਾਂ ਵੀ ਦੇਖਣ ਨੂੰ ਗੱਭਣ ਲੱਗਦੀ ਆ ਪੇਟ ਤੋਂ ਜੇ ਵੱਛੀ। ਹੋਰ ਮਨੀ ਤਾਂ ਅੱਗੇ ਹੋਰ ਤਰ੍ਹਾਂ ਹੋਇਆ ਪਿਆ, ਉਹਦਾ ਤੇ ਤੇਹ ਆ ਉਹਦੇ ਨਾਲ, ਗੰਗਾ ਨਾਲ।
ਜੀਭ ਕਾਹਦੇ ਕੱਢੀ ਹੋਊਗੀ, ਇਹ ਦੱਸੋ।
ਮਾੜੀ ਮਾੜੀ ਜਿਹੀ ਜੀਭ ਬਾਹਰ ਨੂੰ ਕੱਢੀ ਆ।
ਬੁਖਾਰ ਤਾਂ ਨਹੀਂ ਜ਼ਿਆਦਾ ਉਹਨੂੰ?
ਬੁਖਾਰ ਕੰਨ ਤਾਂ ਸਹੀ ਆ, ਕਹਿੰਦਾ ਜਿੱਦਾਂ ਹੁੰਦੇ ਬੁਖਾਰ ਚ ਉਦਾਂ ਨਹੀਂ ਗੇ। ਹੁਣ ਮੈਂ ਜਾਊਂਗੀ, ਦੇਖਦੀ ਆਂ, ਉਦਾਂ ਡਾਕਟਰ ਆਉਣ ਲੱਗਾ। ਇੱਕ ਭਾਈ ਉੱਥੇ ਲੱਗੇ, ਮੈਂ ਤਾਂ ਨਹੀਂ ਜਾਂਦੀ ਸਫੈਦੇ ਵੱਢਣ।
ਪੱਖਾ ਚੱਲੀ ਜਾਂਦਾ, ਆਪੇ ਚੱਲ ਜਾਣੀ ਆ, ਉਹਨੂੰ ਕੀ ਕਹੀਦਾ, ਮਰ ਮੁਰ ਜਾਣੀ ਆ, ਨਹੀਂ ਤਾਂ ਮੈਂ ਉਹ ਮੰਗਾਉਣੀ ਆ। ਮੈਂ ਪਗੀ ਤੂੰ ਇੱਧਰ ਰਹਿ, ਤੇਰੇ ਮਧੂਮੱਖੀਆਂ ਲੜ ਪਈਆਂ ਨਾ, ਤੇਰਾ ਉਹਨਾਂ ਨੇ ਕੇਕ ਬਣਾ ਦੇਣਾ, ਬੋਇਲ ਐਗ ਬਣਾ ਦੇਣਾ ਤੇਰਾ ਉਹਨਾਂ ਨੇ। ਪਤਾ ਨਹੀਂ ਜੀ ਸਾਡੀ ਗੰਗਾ ਨੂੰ ਕੀ ਹੋ ਗਿਆ। ਚਲੋ ਚੱਲੀਏ ਜੀ ਗੰਗਾ ਨੂੰ ਦੇਖਣ। ਤੇਰਾ ਦਿਲ ਕੀ ਕਹਿੰਦਾ, ਠੀਕ ਆ?
ਹਾਂਜੀ, ਹੋ ਜਾਣੀ ਠੀਕ, ਪਰ ਉਹਨੂੰ ਬੁਖਾਰ ਇੱਕਦਮ ਚੜਿਆ ਸੀਗਾ।
ਕਦੀ ਚੜਿਆ ਨਹੀਂ ਨਾ, ਪਹਿਲੀ ਵਾਰੀ ਹੋਈ ਬਿਮਾਰ। ਆਏ ਹਾਏ ਹਾਏ ਨੀ ਚਿੜੀਓ, ਸੌਰੀ ਸੌਰੀ। ਉਹ ਜੀ ਫੀਡ ਖਤਮ ਆ, ਸੌਰੀ, ਮੈਂ ਆ ਕੇ ਪਾਉਣੀ। ਅੜਦਾ ਆ ਜਿੰਦਾ ਇਹੋ। ਜਦੋਂ ਇਦਾਂ ਪਸ਼ੂਆਂ ਨੂੰ ਨਹੀਂ ਕੁਛ ਹੁੰਦਾ, ਫੇਰ ਨਹੀਂ ਨਾ ਜੀ ਕਰਦਾ ਰੱਖਣ ਨੂੰ ਨਾ। ਨਹੀਂ, ਕਿਉਂ ਇੱਕ ਅਟੈਚਮੈਂਟ ਜਿਹੀ ਹੋ ਜਾਂਦੀ ਨਾ, ਇਦਾਂ ਲੱਗੂਗਾ ਬਈ ਮਾੜਾ ਮੋਟਾ ਤਾਂ ਪਸ਼ੂ ਬਿਮਾਰ ਚੱਲ ਉਹ ਹੋ ਹੀ ਜਾਂਦਾ।
ਪਰ ਯਾਰ ਜ਼ਿਆਦਾ ਹੀ ਹੋ ਗਈ ਸੀ।
ਜ਼ਿਆਦਾ ਹੀ ਹੋ ਗਈ ਗੰਗਾ ਨਾ, ਦਿਲ ਜਿਹਾ ਇੱਕ ਉਹ ਹੋ ਗਿਆ ਜਿਹਨੂੰ ਕਹਿ ਦੋ ਘਬਰਾ ਜੇ ਗਿਆ ਹਨਾ। ਚੱਲ ਰਹਿਣ ਦੇ ਜਿੰਨੇ ਲੱਗ ਗਏ। ਇਹ ਮੈਨੂੰ ਲੱਗਦਾ ਆਪਣੇ ਛੇੜਖਾਨੀ ਹੋਈ ਆ, ਤੂੰ ਮੰਨਦਾ ਨਹੀਂ।
ਹੂੰ।
ਰਾਤ ਨੂੰ ਕਿਸੇ ਚੋਰ ਉਚੱਕੇ ਨੇ ਕੁਛ ਤਾਂ ਹੋਇਆ ਹੀ ਆ ਗੇਟ ਨੂੰ, ਨਹੀਂ ਤਾਂ ਇੱਦਾਂ ਕਿੱਦਾਂ ਇਹਦੇ ਜਿੰਦਾ ਨਹੀਂ, ਚਾਬੀ ਸਹੀ ਆ ਤੇ ਜਿੰਦਾ ਕਿਉਂ ਨਹੀਂ ਲੱਗਦਾ ਫੇਰ?
ਹੂੰ।
ਸਫੇਦੇ ਵਢਾਤੇ ਸੀ ਇਹ ਜੀ ਵੱਡੇ ਵੱਡੇ ਜਿਹੜੇ, ਇੰਨੇ ਸਾਲ ਲੱਗੇ ਰਹੇ ਤੇ ਰੇਟ ਕੁਛ ਵੀ ਨਹੀਂ ਐਵੇਂ ਹੀ। ਨਹੀਂ ਆ ਜਿਹੜੀਆਂ ਟਾਹਣੀਆਂ ਟੂਣੀਆਂ ਇੱਥੇ ਛੱਡ ਜਾਂਦੇ ਹੁੰਦੇ। ਖਲਾਰਾ ਵੀ ਦੇਖ ਅੱਜ ਕਿੰਨਾ, ਹਾਏ।
ਇਹ ਹੁਣ ਹੀ ਪਿਆ ਵਾ ਇਹਦਾ।
ਹੁਣ ਤਾਂ ਠੀਕ ਲੱਗਦੀ ਅੱਗੇ ਨਾਲੋਂ ਹਨਾ।
ਹੂੰ।
ਗੰਗਾ, ਆ ਰੋਟੀ ਦੇ ਗੰਗਾ ਨੂੰ, ਫੜ ਰੋਟੀ ਦੇ, ਵਿੱਚ ਲੂਣ ਲਾਇਆ ਹੋਇਆ ਕਾਲਾ, ਖਾ ਲਾ। ਇਹ ਤੇ ਸਭ ਤੋਂ ਜ਼ਿਆਦਾ ਐਕਟਿਵ ਪ੍ਰਾਣੀ ਆ। ਇਨਫੈਕਸ਼ਨ ਕਰਕੇ ਤੇ ਲੂਜ਼ ਮੋਸ਼ਨ ਲੱਗੇ ਇਹਨੂੰ ਹਨਾ। ਇਹਨੂੰ ਤਾਂ ਨਹੀਂ ਡਰ ਕੋਈ?
ਹੁਣ ਡਾਕਟਰ ਇੰਜੈਕਸ਼ਨ ਲਾ ਕੇ ਗਿਆ ਤਾਂ ਜਾ ਕੇ ਇਹਨੂੰ ਕੁਝ ਨਿਕਲਿਆ ਇਹਦਾ ਬਾਹਰ।
ਫੇਰ ਬੰਨ ਪੈ ਗਿਆ ਹੋਊਗਾ।
ਬੰਨ ਵੀ ਨਹੀਂ ਪਿਆ, ਇਨਫੈਕਸ਼ਨ ਵੀ ਸੀਗੀ।
ਆਹਾਂ, ਪਰ ਜਿੱਦਾਂ ਤੈਨੂੰ ਹਾਂ ਭਾਈਆਂ ਨੇ ਕਹਿਤਾ ਤੇ ਮੈਂ ਤਾਂ ਡਰ ਗਈ ਸੀਗੀ ਮਨੀ, ਮੈਨੂੰ ਘਰੇ ਵੀ ਚੈਨ ਨਹੀਂ ਸੀ ਆਉਂਦੀ। ਮੈਂ ਕਿਹਾ ਵੱਛੀ ਨੂੰ ਕੀ ਹੋ ਗਿਆ।
ਕਬਜ਼ ਵੀ ਹੋ ਗਈ ਜ਼ਿਆਦਾ, ਇਨਫੈਕਸ਼ਨ ਨਾਲ ਕਬਜ਼ ਹੋ ਗਈ ਸੀ ਜ਼ਿਆਦਾ।
ਨਹੀਂ ਹੁਣ ਉਹ ਹੁਣ ਜੇ ਗੱਭਣ ਹੋਈ ਫੇਰ ਡਰ ਤਾਂ ਨਹੀਂ ਕਹਿੰਦਾ ਕੋਈ?
ਕੁਛ ਚਾਰ ਚੀਜ਼ਾਂ ਇਕੱਠੀਆਂ ਹੋ ਗਈਆਂ ਨਾ, ਕਬਜ਼, ਇਨਫੈਕਸ਼ਨ, ਬੁਖਾਰ ਤੇ ਬਾਇਲ।
ਕੱਲ ਨੂੰ ਫੇਰ ਉਹਨੂੰ ਕੀ ਚੈੱਕ ਕਰਕੇ ਜਾ ਬੁਖਾਰ।
ਕੱਲ ਨੂੰ ਸਵੇਰ ਨੂੰ ਫੇਰ ਚੈੱਕ ਕਰਕੇ ਇੰਜੈਕਸ਼ਨ ਲੱਗੂਗਾ ਸ਼ਾਇਦ।
ਏਦਾਂ ਕਰ, ਪਹਿਲਾਂ ਧਾਰ ਕੱਢ ਲਈਏ ਕਿ ਰੋਕ ਕੇ ਕੱਢਣੀ? ਪਹਿਲਾਂ ਸਫਾਈ ਕਰ ਲਈਏ।
ਸਫਾਈ ਇੱਥੇ ਕਰਨੀ ਆ।
ਪਹਿਲਾਂ ਸਫਾਈ ਕਰ ਲਈਏ। ਉਹ ਆਹ ਡਰੂਗੀ ਤੇ ਨਾ ਉਹ ਤੋਂ ਆਰੇ ਜੇ ਤੋਂ ਆਪਣੀ ਆਹ ਡਿੰਗੀ ਤੇ ਨਹੀਂ ਬਾਅਦ ਚ, AI ਤੋਂ ਬਾਅਦ ਚ ਹੈਂ?
ਨਹੀਂ ਡਰਦੀ। ਹਾਂ, ਇੱਕ ਵਾਰ ਫਲੂਡ ਸਿੱਟਿਆ, ਡਿਸਚਾਰਜ ਇੱਕ ਵਾਰ ਸਿੱਟਿਆ, ਡਾਕਟਰ ਨੇ ਦਿਖਾਇਆ, ਉਹ ਕਹਿੰਦਾ ਕੁਝ ਨਹੀਂ ਹੁੰਦਾ।
ਹੈਂ?
ਜੇ 21 ਦਿਨਾਂ ਬਾਅਦ ਫੇਰ ਬੋਲ ਪਈ, ਫੇਰ ਆ ਡਰ।
ਮੰਗੋ।
اوہ تاں فیر کجھ نہیں۔
سڑی سیاپا ای آ، توں صحیح پچھے تاں پشوآں دے۔ گنگا ساڈی جی ہو گئی سی بیਮਾਰ۔ سویرے جدوں آئے نا اسیں دھار کڈھن، تے میں اودوں ای منی نوں کہیا، میں کہیا، "منی، گنگا اپنی اینی ڈھلی نہیں ہوندی، اج بڑی ڈھلی جیہی آ۔" ایہہ کہندا اوسداں ای موسم بدلن ڈیا یا کداں، پر اوہی ہائے ہن وی دل دیکھیو۔ ہائے میرا لڑاکا پرانی گنگا۔
انجیکشن لگے آ۔
چار انجیکشن لائے آ۔ ہائے، نک وی ہن گلا ہون لگ پیا، اودوں سکا سکا نک سی، ہے نا؟
اوہ سک گیا سیگا۔
ہیں؟ ہاں نا، ہن گلا ہو گیا، اوہدے ناساں گلیاں ہو گئیاں۔ نہیں تے ایہدے کن ہمیشہ تاں ای چکے ہوندے آ، ہے نا؟
میں تاں کر کے میں کلے نے پھڑی سی۔
ہیں؟
میں کلے نے پھڑی سی، انجیکشن لواؤن لگے تاں میرے نال۔
لڑدی آ تیرے نال، ہے نا؟ بھائیاں نے رولے پینا پایا ایہہ چ ویڈیو چ پاؤن۔
منیا ای نہیں ایہنے، پاپے نوں تاں چک کے پراں ماریا۔
2 منٹ لئی جی بیٹھی گنگا، میں ਧਾਰ کڈھ لئی آ۔ 2 منٹ گنگا بیਠੀ، اٹھ کے فیر کھڑی ہو گئی۔ ہجے وی ایہدا پیٹ جیہڑا صحیح نہیں۔ تے جیہڑی منہ تے مکھی نہیں سی منی ایہہ بہن دیندی ہوندی، تے منہ وچاری دا مکھیاں نال بھریا پیا۔ چل پا دے ایہدے تھلے اوہ۔ ایہدی اج AI دوجی واری ہوئی جی ساڈی منگو دی، تے اڑنگنوں تاں ہٹ گئی آ۔ پہلے دن تے AI جدن کرائی آ تے اڑنگنوں ایہہ ہٹی نہیں، اڑنگی گئی۔ میں کہیا منی کمفرٹیبل جیہی رہوگی گنگا۔ تے ٹھنڈ وی نہیں، نالے نا اوہ تاں بالکل وی نہیں مندی ہوندی سی ماسا وی اینا کو ٹھنڈ ٹھنڈ نوں۔ بنھن لگا اندر بس بابا منی دا۔ نا حساب دا ای پا، تردی، ترنا وی ہولی ہولی تروگی ہجے گنگا۔ چل ہے نوں ہو گنگا۔ بس ایداں نا کم۔ ہائے ہائے، کنی کمزور ہو گئی آ یار، دل ای ہور طرح ہوندا ایداں دیکھ کے ایہنوں منی۔ گنگا، بیٹھ جا گنگا۔ کی ہو گیا ساڈی گنگا نوں؟ بڑی سوہنی ٹھیک ٹھاک سیگی، پتا ای نہیں کی ہو گیا۔ کلیاں ہجے رہندیاں، نہ کچھ ایتھے اوداں دا تے تاں وی انفیکشن ہو گئی ایہنوں۔ ہجے وی منی ترن لگیا نا ماڑے جیہے ڈکے ڈولے جیہے کھاندی آ اوہ، تر نہیں ہوندا اوہتوں صحیح۔
ٹیکے وی تیز لائے آ۔
ہاں، چکر چکر وی آؤندا ہونا پشوآں نوں وی ایداں۔ ہجے منی دا بابا تے اینا دھیان رکھدے نا، جیہڑیاں گلاں دا سانوں نہیں وی پتا اوہ وی۔ آہ سارے موگے جیہے جیہڑے آ، منی دے بابے نے پرالی لیا کے کل منی دی چھٹی کر کے سارا کچھ بند کرایا۔ تے آہ پلا وی منی دے بابے نے آپ بنایا ہتھاں ਦੇ نال، سوئے نال۔
بند کرن لگا لائٹ، مکھیاں باہر چلے جوگیاں۔
ہاں۔
ਉਹ ਸਾਰੀਆਂ ਬਾਹਰ ਮੱਖੀਆਂ ਚਲ ਜੂਗੀਆਂ ਤੇ ਇਹਨੂੰ ਚੈਨ ਜਿਹੀ ਰਹੂਗੀ।
ਮੈਂ ਤੁਹਾਨੂੰ ਛੱਡ ਆਵਾਂ ਘਰ, ਬਾਅਦ ਚ ਮੈਂ ਆਪ ਹੀ ਕਰ ਲਾਂ।
ਮੈਂ ਫੇਰ ਆਪੇ ਕਰ ਲੂੰਗਾ। ਤਾਂ ਹਜੇ ਵੀ ਨਹੀਂ ਹੱਥ ਲਾਉਣ ਦਿੰਦੀ। ਮਾੜਾ ਜਿਹਾ ਫੜ ਕੰਨ ਜਿਹੜਾ, ਮਤਲਬ ਕਿ ਤੈਨੂੰ ਕਿੱਦਾਂ ਲੱਗਦਾ ਕੰਨ ਇਹਦਾ ਹੁਣ?
ਆ ਇੱਥੋਂ ਠੰਡਾ ਆ।
ਹੈਂ?
ਇੱਥੋਂ ਠੰਡਾ ਹੀ ਆ ਹਜੇ ਵੀ।
ਮਤਲਬ ਕਿ ਜੇ ਠੰਡਾ ਹੋਵੇ ਫਿਰ ਬੁਖਾਰ ਹੁੰਦਾ?
ਹਾਂ, ਇਹ ਤੱਤਾ ਹੋਣਾ ਚਾਹੀਦਾ, ਉਹਦਾ ਫੜੋਗੇ ਤੁਸੀਂ ਨਾ।
ਹਾਂ।
ਇਹਨੂੰ ਏਦਾਂ ਹੱਥ ਲਾਓ, ਤੁਹਾਨੂੰ ਲਾ ਦੇਣ ਦੇਣਾ। ਲਾਗੇ ਤਾਂ ਆਓ।
ਦੇਖ ਤਾਂ ਕਿੰਨੀਆਂ ਮੱਖੀਆਂ ਵੀ ਆ ਇੱਥੇ। ਮੈਨੂੰ ਕਿੱਥੇ ਲਾਉਣ ਦਿੰਦੀ ਆ?
ਮਾੜਾ ਤਾਂ ਲਾਓ।
ਆ ਤੇ ਮੈਨੂੰ ਮਾਰਦੀ ਆ ਏਦਾਂ ਵੀ। ਹਾਂ, ਠੰਡਾ ਆ।
ਉਹਦਾ ਹੱਥ ਲਾਇਓ ਉਹਦੇ ਕੰਨ ਤੇ।
ਬੁਖਾਰ ਆ ਇਹਨੂੰ। ਆ ਦੇ ਇੱਧਰ ਮਨੀ, ਆਹ ਜਿਹੜੀ ਚੀਜ਼ ਸੀ ਨਾ ਇਹਦੇ ਪੇਟ ਦੀ, ਆ ਦੇ, ਆ ਦੇ, ਆਹ ਇੰਨੀ ਉੱਭਰੀ ਆ, ਇਹ ਤੋਂ ਪਤਾ ਲੱਗਦਾ ਸੀ ਵੀ ਇਹ ਗੱਭਣ ਆ। ਹੁਣ ਮੈਨੂੰ ਇਹੋ ਹੀ ਡਰ ਲੱਗਦਾ ਕਿ ਇਹਨੂੰ ਤਾਂ ਨਾ ਕੋਈ ਨੁਕਸਾਨ ਹੋ ਜਾਊਗਾ।
ਨਹੀਂ, ਨਹੀਂ, ਨਹੀਂ ਹੁੰਦਾ।
ਹਨਾ? ਆ ਜਿਹੜਾ ਇਹਦਾ ਆਹ ਵਾਲੀ ਚੀਜ਼ ਨਾ ਦੇਖੀ, ਉਹ ਉੱਥੋਂ ਪੇਟ ਓਦਾਂ ਵੀ ਨਾ ਹਿੱਲਦਾ, ਉਹ ਜਗ੍ਹਾ ਜਿੰਨੀ ਆ ਨਾ। ਦੇਖੀ, ਮਿਹਰ ਹੀ ਕਰੇ ਬਾਬਾ ਜੀ, ਠੀਕ ਹੋ ਜਾਵੇ। ਚੱਲ ਚੱਲੀਏ ਫਿਰ। ਚਲੋ ਜੀ, ਮੈਨੂੰ ਘਰੇ ਜਾਣਾ ਪੈਣਾ ਕਿਉਂਕਿ ਉਹ ਭਾਈਆਂ ਨੇ ਸਫੈਦੇ ਚੱਕ ਕੇ ਟਰਾਲੀ ਇੱਥੇ ਕਰਨੀ ਆ, ਉਹ ਬੂਹੇ ਮੂਹਰੇ। ਧਿਆਨ ਰੱਖੀਂ ਇਹਦਾ, ਅੱਛਾ? ਇੱਕ ਵਾਰੀ ਰਾਤ ਨੂੰ ਫੇਰ ਦੇਖਣ ਆਵਾਂਗੇ। ਖੋਲ੍ਹ ਜਿੰਦੇ। ਚੱਲੀਏ ਜੀ ਅਸੀਂ ਗੰਗਾ ਨੂੰ ਦੇਖਣ ਇੱਕ ਵਾਰੀ ਫੇਰ। ਫੋਨ ਅਸੀਂ ਤਾਂ ਨਾਲ ਚਲਾ ਲਈਦਾ, ਇੱਕ ਬੰਦੇ ਨੂੰ ਉਹ ਹੋ ਜਾਂਦਾ ਨਾ ਆਸਰਾ ਜਿਹਾ, ਹਨਾ ਮਨੀ?
ਮੇਰਾ ਆਸਰਾ ਨਹੀਂ।
ਉਹ ਓਦਾਂ ਤਾਂ ਇੰਨਾ ਟਾਈਮ ਨਹੀਂ ਗੀ, ਆਪਣੀ ਜਗ੍ਹਾ ਉੱਥੇ ਕਾਹਦਾ ਡਰ ਆ, ਪਰ ਫੇਰ ਵੀ ਡਰਪੋਕ ਤਾਂ ਓਦਾਂ ਮੈਂ ਹੈ ਨਹੀਂ ਗੀ, ਓਦਾਂ ਤਾਂ ਮੈਂ ਬਹਾਦਰ ਹੀ ਹਾਂ। ਦੇਖਿਓ ਰਾਤ ਨੂੰ ਸੁੰਨਮਸਾਨ ਇੱਥੇ, ਸੁੰਨਮਸਾਨ। ਪਲੀਜ਼, ਅੱਗੇ ਵੀ ਤੂੰ ਇਹਨੂੰ ਸਿੱਟ ਦੇਣ ਲੱਗਾ ਸੀ ਇੱਥੋਂ। ਕਹਿੰਦਾ ਹਾਂਜੀ, ਦੇਖਿਆ ਫੇਰ ਡਿੱਗ ਚੱਲੇ ਸੀ। ਯਾਰ, ਤੁਸੀਂ ਬਾਬੇ ਦੇ ਬੂਹੇ ਕਿਉਂ ਨਹੀਂ ਲਾਉਂਦੇ? ਉਹਦੇ ਕੁੱਤੇ ਵੜੇ ਹੋਏ, ਦੇਖ, ਦੇਖ। ਕਾਹਤੇ ਇੰਨੀ ਅਣਗਹਿਲੀ ਕਰਦੇ ਹੁੰਦੇ ਆ? ਉਦਣ ਵੀ ਅੱਧੀ ਰਾਤੇ ਆਏ ਸੀ, ਮੈਂ ਬੂਹੇ ਬੰਦ ਕੀਤੇ ਸੀ ਉਦਣ ਵੀ। ਬਾਬੂ ਨੂੰ ਜਾ ਕੇ ਦੱਸੀਂ ਤੂੰ ਕਿ ਬੂਹੇ ਬੰਦ ਕਰਿਆ ਕਰੋ। ਚਲ। ਸਾਡਾ ਬਾਪੂ ਬੂਹਾ ਖੁੱਲ੍ਹਾ ਛੱਡ ਜਾਂਦਾ ਸਮਾਧਾਂ ਦਾ, ਆਹ ਕੁੱਤੇ ਵੜ ਜਾਂਦੇ ਆ। ਆਹ ਦੇਖ ਕੁੱਤਾ, ਉਹ ਬਾਬਿਆਂ ਦੀਆਂ ਖੜਾਵਾਂ ਚੱਕ ਕੇ ਲੈ ਗਏ ਆ। ਚੱਲ, ਚੱਲ ਬਾਹਰ, ਚੱਲ, ਚੱਲ, ਚੱਲ ਬਾਹਰ, ਚੱਲ, ਚੱਲ, ਚੱਲ। ਤੈਨੂੰ ਮਾਰਨ ਨੂੰ ਵੀ ਨਹੀਂ ਜੀ ਕਰਦਾ ਛੁਟਕੂ ਜਿਹੇ ਨੂੰ। ਚੱਲ, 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 ਚੱਲ। ਕੁੱਤਿਆਂ ਦਾ ਨਹੀਂ ਕੋਈ ਕਸੂਰ, ਉਹ ਤਾਂ ਬੱਚੇ ਆ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਓ ਹੈਲੋ, ਕੋਈ ਚੀਜ਼ੀ ਨਹੀਂ ਮਿਲਣੀ ਤੈਨੂੰ ਅੱਧੀ ਰਾਤੇ। ਚੱਲ ਭੱਜ ਜਾ। ਉਹ ਝਾੜੂ ਦਾ ਵੀ ਦੇਖ ਕੁੱਤਿਆਂ ਨੇ ਕੀ ਬਣਾਇਆ, ਉਧਰ ਦੇਖ। ਇਹ ਜੀ ਬਾਬਾ ਜੀਵਨ ਦਾਸ ਜੀ ਦੀ ਸਮਾਧ ਆ ਸਾਡੇ, ਬਾਬਾ ਸ਼੍ਰੀ ਚੰਦ ਜੀ ਦੇ ਭਗਤ ਸੀਗੇ ਬਾਬਾ ਜੀਵਨ ਦਾਸ ਜੀ। ਕਈਆਂ ਨੇ ਵਲੌਗ ਦੇਖਣਾ, ਕਹਿਣਾ ਅੱਧੀ ਰਾਤ ਕਿੱਥੇ ਤੁਰੇ ਫਿਰਦੇ। ਉਹ ਭੌਂਕਣਾ ਨਹੀਂ ਮੈਨੂੰ, ਮਨੀ ਮੈਨੂੰ ਪੈਂਦਾ ਆਹ। ਚੱਲ। ਆਹ ਦੇਖੋ, ਆਹ ਝਾੜੂ ਬਾਬੇ ਦਾ, ਆਹ ਦੇਖ ਕੀ ਬਣਾਤਾ ਕੁੱਤਿਆਂ ਨੇ। ਚੱਲ। ਚਲੋ ਭਾਜੋ ਘਰ ਨੂੰ ਆਪਣੀ ਮੰਮੀ ਕੋਲ। ਖੇਲਣ ਦੇ ਅੱਧੀ ਰਾਤੇ, ਕਹਿੰਦੇ ਹੁਣੇ ਚਲੇ ਗਏ ਸਮਾਧਾਂ ਵਾਲੇ। ਹੁਣ ਜਰਾ ਅਸੀਂ ਮਸਤੀ ਕਰੀਏ। ਚੱਲ, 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 ਭੱਜ ਜਾ।
ਜੈ ਬਾਬਾ ਜੀ। ਐਸੀ ਗੱਲੋਂ ਅਸੀਂ ਕਿਸਮਤ ਵਾਲੇ ਹਾਂ ਜੀ। ਸਾਡੇ ਘਰੇ ਆਪਦੇ ਜਗ੍ਹਾ ਵਾ ਰੱਬ ਦਾ ਨਾਂ ਲੈਣ ਦੀ। ਸਾਡੇ ਬਾਬਾ ਸ਼੍ਰੀ ਚੰਦ ਜੀ ਦੇ ਭਗਤ ਹੋਏ ਜੀ, ਬਾਬਾ ਜੀਵਨ ਦਾਸ ਜੀ, ਸਾਰਿਆਂ ਦੇ ਪਰਿਵਾਰ ਤੇ ਮਿਹਰ ਰੱਖਦੇ ਆ ਬਾਬਾ ਜੀ, ਮੰਨਣ ਵਾਲਿਆਂ ਤੇ, ਜਿਹੜੇ ਨਹੀਂ ਮੰਨਦੇ ਉਹਨਾਂ ਤੇ ਨਹੀਂ। ਆਹ ਦੇਖੋ, ਇੱਦਾਂ ਅਸੀਂ ਰਾਤ ਨੂੰ ਪੱਲਾ ਜਿਹੜਾ ਮਨੀ ਦਾ ਬਾਬਾ ਕੱਲ੍ਹ ਦਾ ਥੱਲੇ ਕਰ ਦਿੰਦਾ।
ਮੈਂ ਕੀਤਾ।
ਹੁਣ ਕੀਤਾ, ਕਰਕੇ ਨਹੀਂ ਸੀਗੇ?
ਉਦੋਂ ਸਹੀ ਸੀਗਾ ਨਾ।
ਠੀਕ ਹੈ। ਮੰਗੋ ਬੈਠੀ, ਮੰਗੋ ਨੇ ਉੱਠ ਜਾਣਾ।
ਮੇਰਾ ਜੀ ਕਰਦਾ ਇੱਥੇ ਮੰਜਾ ਡਾਹ ਦਾਂ ਮੈਂ।
ਨਿੱਘ ਕਿੰਨਾ ਨਾ ਇੱਥੇ। ਠੀਕ ਨਹੀਂ ਲੱਗਦੀ ਹਜੇ ਵੀ।
ਹਜੇ ਨਹੀਂ ਸਹੀ ਹੋਣੀ।
ਬੈਠੀ ਨਹੀਂ ਉਹਨਾਂ ਦੀ?
ਬੈਠੀ ਸੀ, ਹੁਣ ਉੱਠੀ।
ਅੱਛਾ, ਬੈਠੀ ਸੀ ਗੰਗਾ?
ਬੈਠੀ ਸੀ, ਜਦੋਂ ਮੈਂ ਪਹਿਲਾਂ ਦੇਖ ਕੇ ਗਿਆ ਉਦੋਂ ਬੈਠੀ ਸੀ।
ਹੁਣ ਮਤਲਬ ਹੁਣ ਜਦੋਂ ਤੂੰ ਆਇਆ ਉਦੋਂ ਖੜੀ ਸੀਗੀ? ਗੰਗਾ ਦੇ ਮੰਗੋ ਵੀ ਦੇਖਦੀ ਆ ਉਹਦੇ ਵੱਲ ਵੀ ਇਹਨੂੰ ਕੀ ਹੋਇਆ। ਹੁਣ ਮੋਕਾਂ ਮਾਰਦੀ ਆ ਉਹਦੇ, ਬਾਥਰੂਮ, ਬਾਥਰੂਮ। ਬਾਥਰੂਮ ਬੂਥਰੂਮ ਆ ਜਾਂਦਾ, ਉਹ ਪੇਟ ਸਹੀ ਸਾਫ਼ ਹੋਇਆ। ਬਾਥਰੂਮ ਵੀ ਖੁੱਲ੍ਹ ਕੇ ਕਰੂਗੀ ਨਾ, ਉਹਨਾਂ ਵੀ ਬੁਖਾਰ ਲੱਥ ਜਾਂਦਾ ਹੁੰਦਾ। ਮਨੀ ਮੇਰੇ ਤੇ ਮਾਰਦੀ, ਕੋਲ ਜਾ ਕੇ ਦੇਖ, ਪਾਣੀ ਪੀਤਾ ਇਹਨੇ। ਮੈਨੂੰ ਤਾਂ ਬਿਮਾਰ ਬਿਮਾਰ ਵੀ ਦੇਖ ਲਾ ਮਾਰਨ ਪੈਂਦੀ ਆ ਵੀ ਪਰਾਂ ਹੋ ਜਾ, ਹਨਾ।
ਨਹੀਂ। ਥੋੜ੍ਹਾ ਪੀਤਾ, ਭਰੀ ਸੀ ਬਾਲਟੀ ਥੋੜ੍ਹਾ।
ਤੇ ਕਰ ਵਿਚਾਰੀ ਨਾ ਗੰਗੂ, ਓ ਗੰਗਾ, ਹੁਣ ਤਾਂ ਠੀਕ ਆ, ਅੱਗੇ ਤਾਂ ਸਿਰ ਵੀ ਨਹੀਂ ਸੀ ਹਿਲਾਉਂਦੀ, ਹਨਾ। ਮਨੀ ਕਹਿੰਦਾ ਮੇਰਾ ਜੀ ਕਰਦਾ ਮੈਂ ਇੱਥੇ ਮੰਜਾ ਡਾਹ ਲਾਂ। ਮੈਂ ਕਿਹਾ ਰਾਤ ਨੂੰ ਗੰਗਾ ਨੇ ਮਾਰਨੀ ਮੋਕ ਤੇ ਤੂੰ ਭੱਜਣਾ ਬਿਸਤਰਾ ਚੱਕ ਕੇ। ਗੰਗਾ ਨੂੰ ਦੇਖਣ ਆਏ ਜੀ ਅਸੀਂ। ਹੁਣ ਤਾਂ ਠੀਕ ਆ, ਮਤਲਬ ਕਿ ਮੂੰਹ ਮਾਂਹ ਇੱਧਰ ਉੱਧਰ ਘੁਮਾਉਂਦੀ ਆ, ਠੀਕ ਆ, ਪਹਿਲਾਂ ਤਾਂ ਬਿਲਕੁਲ ਨਹੀਂ ਸੀ। ਅੱਖਾਂ ਵੀ ਦੇਖ ਨਾ ਕਿੱਦਾਂ ਇਹਦੀਆਂ ਉਹ ਹੋ ਗਈਆਂ।
ਹੋ ਜਾਂਦੀਆਂ ਹੁੰਦੀਆਂ।
ਮੁਰਝਾਈਆਂ ਜਿਹੀਆਂ ਅੱਖਾਂ ਹੋ ਗਈਆਂ, ਨਹੀਂ ਤੇ ਅੱਖਾਂ ਇਹਦੀਆਂ 'ਚ ਚਮਕ ਹੁੰਦੀ ਸੀ ਐਨ। ਗੰਗੂ, ਓ ਗੰਗਾ, ਪੱਠੇ ਵੀ ਮਾਸਾ ਨਹੀਂ ਨਾ ਖਾਧੇ ਹਜੇ, ਖਾਣਾ ਤੇ ਇਹਨੇ ਹੈ ਹੀ ਨਹੀਂ ਕੁਛ ਵੀ, ਟੀਕੇ ਟੂਕੇ ਲੱਗੇ ਕਰਕੇ ਮੂੰਹ ਦਾ ਸਵਾਦ ਵੀ ਖਰਾਬ ਹੋਇਆ ਹੁੰਦਾ। ਗੰਗਾ, ਓ ਗੰਗਾ, ਗੰਗਾ ਠੀਕ ਹੈ? ਇਹ ਠੀਕ ਹੈ? ਮੈਨੂੰ ਦੇਖ ਨਾ, ਬਿਮਾਰ ਬਿਮਾਰ ਵੀ ਨਹੀਂ ਮਾਰਨ ਨੂੰ ਹਟਦੀ। ਗੰਗੂ, ਹਾਂ, ਕੀ ਹੋਇਆ? ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ, ਮਾਰੀਂ ਨਾ ਮੇਰੇ, ਬੈਠ ਜਾ, ਬੈਠ ਜਾ, ਨਾ ਮਾਰ, ਬੈਠ ਜਾ। ਮੈਂ ਤੇਰੀ ਦੁਸ਼ਮਣ ਆ? ਹੈਂ? ਦੱਸ, ਦੁਸ਼ਮਣ ਆ ਮੈਂ ਤੇਰੀ? ਕੀ ਹੋਇਆ? ਬਿਮਾਰ ਹੋ ਗਿਆ ਗੰਗੂ? ਬਿਮਾਰ ਹੋ ਗਈ ਸੀ? ਕੀ ਹੋਇਆ ਗੰਗਾ ਨੂੰ? ਗੰਗਾ, ਠੀਕ ਹੋ ਜਾ, ਜਲਦੀ ਠੀਕ ਹੋ ਜਾ, ਹੈਂ? ਤੇਰੇ ਨਾਲ ਤਾਂ ਰੌਣਕ ਆ ਸਾਡੀ ਹਵੇਲੀ 'ਚ, ਹੈਂ? ਤੇਰੇ ਨਾਲ ਹੀ ਤੇ ਰੌਣਕ ਆ ਗੰਗਾ। ਹੈਗੇ ਆ ਕੰਨ ਹਜੇ ਗਰਮ, ਉਹ ਠੰਡੇ ਆ।
ਨਾ, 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 ਮਾਰਦੀ ਨਹੀਂ, ਤੇ ਨਾ ਪਿਆਰ ਹੀ ਕਰਦੀ ਆ, ਨਹੀਂ ਮਾਰਦੀ ਗੰਗਾ। ਨਹੀਂ, ਰੋਂਦੀ ਆ, ਰੋਂਦੀ ਆ। ਅੱਖਾਂ 'ਚੋਂ ਹੰਝੂ ਕਿੱਦਾਂ ਡਿੱਗਦੇ ਨਾ, ਤੇਰਾ ਹੋਰ ਤਰ੍ਹਾਂ ਹੋਣ ਲੱਗ ਪੈਂਦਾ। ਮੈਂ ਨਹੀਂ ਰੱਖਣਾ ਕੋਈ ਵੀ ਪਸ਼ੂ ਗਾਂ। ਹੁਣ ਚੱਲੇ ਆ ਜੀ ਅਸੀਂ ਘਰੇ। ਉਹ ਮੈਂ ਜਗਾਈ ਨਹੀਂ ਫਲੈਸ਼ ਲਾਈਟ। ਘਰੇ ਚੱਲੇ ਆ ਜੀ ਅਸੀਂ। ਅਜੇ ਤਾਂ ਬੁਖਾਰ ਬਹੁਤ ਆ ਗੰਗਾ ਨੂੰ। ਟੀਕੇ ਟੂਕੇ ਤਾਂ ਲਵਾਏ ਆ, ਅੱਗੇ ਨਾਲੋਂ ਘੱਟ ਆ, ਪਰ ਹੈਗਾ ਬੁਖਾਰ ਕਾਫੀ ਆ। ਮਿਹਰ ਹੀ ਕਰੇ ਬਾਬਾ ਜੀ। ਜੈ ਬਾਬਾ ਜੀ, ਸਵੇਰ ਤੱਕ ਸਾਡੀ ਮੰਗੋ, ਸੌਰੀ, ਗੰਗਾ ਠੀਕ ਠਾਕ ਹੋਵੇ। ਮਿਹਰ ਹੀ ਕਰਿਓ ਬਾਬਾ ਜੀ ਗੰਗਾ ਤੇ। ਚਲੋ ਜੀ, ਚੱਲਦੇ ਆ ਜੀ ਹੁਣ ਅਸੀਂ ਆਪਣੇ ਘਰ।